ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਭੈਣ ਅਤੇ ਭਰਾਵਾਂ ਦੀ ਬਹੁਤ ਹੀ ਸੋਹਣੀ ਕਹਾਣੀ ਹੈ। ਜਦੋਂ ਭਰਾਵਾਂ ਨੇ ਭੈਣ ਨੂੰ ਮਾਰ ਕੇ ਉਸ ਦਾ ਮਾਸ ਖਾਧਾ, ਬਹੁਤ ਸੋਹਣੀ ਕਹਾਣੀ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ। ਲਾਸਟ ਤੱਕ ਸੁਣਿਓ, ਬਹੁਤ ਸੋਹਣੀ ਕਹਾਣੀ ਹੈ ਤੇ ਇੱਕ ਸੱਚੀ ਘਟਨਾ ਹੈ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ ਦੇ ਸੱਤ ਮੁੰਡੇ ਸੀ ਤੇ ਇੱਕ ਕੁੜੀ ਸੀ। ਉਹਨਾਂ ਦੇ ਮਾਤਾ-ਪਿਤਾ ਜਲਦੀ ਹੀ ਗੁਜ਼ਰ ਗਏ ਸਨ, ਤਾਂ ਬੱਚਿਆਂ ਨੇ ਵੀ ਜਲਦੀ ਹੀ ਆਪਣੀਆਂ ਜ਼ਿੰਮੇਵਾਰੀਆਂ ਸਮਝ ਲਈਆਂ ਸੀ ਤੇ ਸ਼ੁਰੂ ਵਿੱਚ ਤਾਂ ਸਭ ਨੂੰ ਔਖਾ ਹੀ ਸੀ ਗੁਜ਼ਾਰਾ ਕਰਨਾ, ਪਰ ਸਮੇਂ ਦੇ ਚਲਦੇ-ਚਲਦੇ ਸਭ ਕੁਝ ਉਹਨਾਂ ਨੂੰ ਆਸਾਨ ਲੱਗਣ ਲੱਗ ਗਿਆ। ਉਹਨਾਂ ਦੇ ਮਾਂ-ਬਾਪ ਤੋਂ ਬਿਨਾਂ ਜੀਣਾ ਸਿੱਖ ਲਿਆ ਸੀ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਸਮਾਜ ਦੇ ਪੁਰਸ਼ ਦਾ ਕੰਮ ਜੰਗਲਾਂ ਵਿੱਚ ਜਾਨਵਰਾਂ ਦਾ ਸ਼ਿਕਾਰ ਕਰਨਾ ਸੀ ਤੇ ਔਰਤਾਂ ਦਾ ਕੰਮ ਸਿਰਫ ਘਰ ਦਾ ਕੰਮ-ਕਾਜ ਕਰਨਾ ਸੀ ਅਤੇ ਬੱਚੇ ਸੰਭਾਲਣਾ ਹੁੰਦਾ ਸੀ। ਸੱਤ ਭਰਾ ਤੇ ਇੱਕ ਭੈਣ ਇਸ ਪਿੰਡ ਵਿੱਚ ਬੜੇ ਪਿਆਰ ਨਾਲ ਮਿਲ-ਜੁਲ ਕੇ ਰਹਿੰਦੇ ਸੀ। ਹੌਲੀ-ਹੌਲੀ ਦਿਨ ਨਿਕਲਦੇ ਗਏ। ਸੱਤ ਭਰਾਵਾਂ ਨੇ ਸ਼ਿਕਾਰ ਦੇ ਲਈ ਨਿਕਲ ਜਾਂਦੇ ਸੀ ਤੇ ਭੈਣ ਜਿਹੜੀ ਸੀ ਉਹ ਸਭ ਦੇ ਲਈ ਖਾਣਾ ਪਕਾਉਂਦੀ ਸੀ ਤੇ ਘਰ ਦੇ ਬਾਕੀ ਸਾਰੇ ਕੰਮ-ਕਾਜ ਕਰਦੀ ਸੀ। ਭਾਈ ਜਦੋਂ ਜੰਗਲਾਂ ਵਿੱਚ ਜਾਂਦੇ ਸੀ ਤੇ ਵਾਪਸ ਆਉਂਦੇ ਤਾਂ ਵੱਡੇ-ਵੱਡੇ ਜਾਨਵਰ, ਪੰਛੀ ਆਦਿ ਮਾਰ ਕੇ ਲਿਆਉਂਦੇ ਸੀ। ਭੈਣ ਉਹਨਾਂ ਦੇ ਮਾਸ ਨੂੰ ਬੜੇ ਚਾਅ ਨਾਲ ਪਕਾਉਂਦੀ ਤੇ ਸਭ ਲਈ ਭੋਜਨ ਬਣਾਉਂਦੀ ਸੀ ਤੇ ਉਹ ਭੋਜਨ ਖਾ ਕੇ ਬੜਾ ਵਧੀਆ ਮਹਿਸੂਸ ਕਰਦੇ ਸੀ। ਐਵੇਂ ਹੀ ਹੌਲੀ-ਹੌਲੀ ਦਿਨ ਲੰਘਦੇ ਗਏ। ਇੱਕ ਦਿਨ ਦੀ ਗੱਲ ਹੈ, ਸੱਤ ਭਰਾ ਜੰਗਲ ਵਿੱਚ ਸ਼ਿਕਾਰ ਕਰਨ ਲਈ ਗਏ ਸੀ। ਸ਼ਾਮ ਹੋਣ ਵਾਲੀ ਸੀ। ਜਿਹੜੀ ਭੈਣ ਸੀ ਉਹ ਭਰਾਵਾਂ ਲਈ ਖਾਣਾ ਬਣਾਉਂਦੀ ਪਈ ਸੀ। ਜਦੋਂ ਸਬਜ਼ੀ ਦੇ ਲਈ ਹਰਾ ਸੱਪ ਕੱਟ ਰਹੀ ਸੀ ਤੇ ਉਦੋਂ ਹੀ ਚਾਕੂ ਦੀ ਤੇਜ਼ ਧਾਰ ਨਾਲ ਉਹਦੀ ਇਹ ਇੱਕ ਉਂਗਲੀ ਕੱਟੀ ਗਈ। ਕੱਟੀ ਹੋਈ ਉਂਗਲੀ ਤੋਂ ਖੂਨ ਦੀਆਂ ਧਾਰਾਂ ਵਗਣ ਲੱਗੀਆਂ ਤੇ ਭੈਣ ਨੇ ਸੋਚਿਆ ਜੇਕਰ ਉਸਨੇ ਭਰਾਵਾਂ ਨੂੰ ਉਸਦੀ ਕੱਟੀ ਹੋਈ ਉਂਗਲ ਵਿਖਾ ਲਈ ਤੇ ਉਸਨੇ ਬੜੇ ਦੁਖੀ ਹੋਣਗੇ। ਇਸ ਲਈ ਉਹਨੇ ਸੋਚਿਆ ਕਿ ਮੈਂ ਆਪਦੇ ਭਰਾਵਾਂ ਨੂੰ ਨਾ ਦੱਸਾਂਗੀ ਗੱਲ, ਉਹਨਾਂ ਤੋਂ ਛੁਪਾ ਕੇ ਰੱਖਣਾ ਚਾਹੁੰਦੀ ਸੀ ਤੇ ਉਹਨੇ ਜਿਹੜਾ ਵਹਿੰਦਾ ਹੋਇਆ ਖੂਨ ਸੀ ਉਹਨੂੰ ਆਪਣੀ ਚੁੰਨੀ ਨਾਲ ਪੂੰਝਣਾ ਚਾਹਿਆ, ਪਰ ਫਿਰ ਉਸਨੇ ਸੋਚਿਆ ਕਿ ਉਹਦੇ ਭਾਈਆਂ ਨੇ ਪੁੱਛਿਆ ਵੀ ਚੁੰਨੀ 'ਤੇ ਕਿੱਥੋਂ ਖੂਨ ਦੀਆਂ ਧੱਬੇ ਲੱਗੇ ਤੇ ਕੀ ਦੱਸਾਂਗੀ। ਫਿਰ ਉਹਨੇ ਸੋਚਿਆ ਕਿ ਚਲੋ ਦੀਵਾਰ ਨਾਲ ਪੂੰਝ ਦਿੰਦੀ ਹਾਂ। ਫਿਰ ਉਹਨੇ ਕਿਹਾ ਕਿ ਇੱਥੇ ਵੀ ਉਹਨਾਂ ਨੂੰ ਵੇਖ ਲੈਣਾ, ਇੱਥੇ ਵੀ ਉਹਨਾਂ ਨੂੰ ਪਤਾ ਲੱਗ ਜਾਣਾ ਹੈ। ਫਿਰ ਭੈਣ ਨੇ ਬੇਚੈਨ ਹੋ ਕੇ ਇੱਧਰ ਉੱਧਰ ਘੁੰਮਦੀ ਰਹੀ, ਪਰ ਉਸ ਨੂੰ ਐਸੀ ਕੋਈ ਜਗ੍ਹਾ ਨਹੀਂ ਲੱਭੀ ਜਿੱਥੇ ਉਹ ਆਪਣੇ ਖੂਨ ਨੂੰ ਪੂੰਝ ਦਿੰਦੀ। ਤੇ ਉਹਨੇ ਭਰਾਵਾਂ ਦੀਆਂ ਨਜ਼ਰਾਂ ਤੋਂ ਖੂਨ ਨੂੰ ਛੁਪਾਉਣ ਦੇ ਲਈ ਉਹਨੇ ਸੋਚਿਆ ਕਿ ਮੈਂ ਸਾਗ ਜੋ ਕਿ ਖਾਣ ਦੇ ਲਈ ਬਣਾ ਰਹੀ ਹਾਂ, ਉਸ ਦੇ ਵਿੱਚ ਹੀ ਪੂੰਝ ਦਿੱਤਾ। ਤੇ ਜਦੋਂ ਸ਼ਾਮ ਨੂੰ ਭਰਾ ਜੰਗਲ ਤੋਂ ਵਾਪਸ ਆਏ ਤਾਂ ਉਹਨਾਂ ਨੇ ਭੈਣ ਦੇ ਉਸ ਬਣਿਆ ਹੋਇਆ ਖਾਣਾ ਖਾਧਾ ਤੇ ਬੜਾ ਹੀ ਉਹਨਾਂ ਨੂੰ ਸਵਾਦ ਲੱਗਾ।
ਬਹੁਤ ਜ਼ਿਆਦਾ ਸਵਾਦ ਲੱਗਾ ਅਤੇ ਉਹਨਾਂ ਉਂਗਲੀਆਂ ਨੂੰ ਚੱਟਦੇ ਰਹਿ ਗਏ ਅਤੇ ਉਹਨਾਂ ਨੇ ਸਾਰੇ ਭਰਾਵਾਂ ਨੇ ਬੜੀ ਕਲਾ ਭੈਣ ਦੀ ਤਾਰੀਫ਼ ਕੀਤੀ, ਬੜੀ ਸਵਾਦ ਅੱਜ ਤਾਂ ਖਾਣਾ ਬਣਿਆ ਏ। ਇਹ ਸੁਣ ਕੇ ਉਹਨਾਂ ਦੀ ਭੈਣ ਵੀ ਫੁੱਲੀ ਨਾ ਸਮਾਈ। ਦਿਨ ਭਰ ਦੇ ਥੱਕੇ ਹੋਣ ਕਰਕੇ ਸੱਤੇ ਭਰਾ ਉਸ ਦਿਨ ਜਲਦੀ ਸੌਂ ਗਏ। ਜਦੋਂ ਅਗਲੀ ਸਵੇਰ ਰੋਜ਼ ਦੀ ਤਰ੍ਹਾਂ ਖਾ ਪੀ ਕੇ ਸੱਤ ਭਰਾ ਫਿਰ ਜੰਗਲ ਵੱਲ ਨਿਕਲੇ ਅਤੇ ਸਾਰੇ ਭਾਈਆਂ ਇੱਕ ਪੇੜ ਦੇ ਥੱਲੇ ਬੈਠ ਕੇ ਆਰਾਮ ਕਰਨ ਲੱਗੇ ਤਾਂ ਗੱਲਾਂ ਹੀ ਗੱਲਾਂ ਵਿੱਚ ਭਾਈ ਰਾਤ ਦੇ ਭੋਜਨ ਬਾਰੇ ਗੱਲਾਂ ਕਰਨ ਲੱਗੇ ਕਿ ਰਾਤ ਦਾ ਭੋਜਨ ਬੜਾ ਸਵਾਦ ਸੀ ਤੇ ਉਹਨਾਂ ਵਿੱਚ ਚਰਚਾ ਹੋਣ ਲੱਗੀ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦਾ ਸਵਾਦਿਸ਼ਟ ਖਾਣਾ ਤਾਂ ਕਦੇ ਵੀ ਨਹੀਂ ਖਾਧਾ। ਸਾਰਿਆਂ ਨੇ ਤੈਅ ਕੀਤਾ ਕਿ ਅੱਜ ਘਰ ਜਾ ਕੇ ਇਸ ਦੇ ਬਾਰੇ ਆਪਣੀ ਭੈਣ ਤੋਂ ਜ਼ਰੂਰ ਪੁੱਛਾਂਗੇ ਅਤੇ ਜਾਣ ਕੇ ਰਹਾਂਗੇ ਕਿ ਕੱਲ੍ਹ ਰਾਤ ਨੂੰ ਕੀ ਕੀ ਖਾਣੇ ਵਿੱਚ ਪਾਇਆ ਸੀ। ਉਹਨਾਂ ਨੇ ਇਹ ਤੈਅ ਕੀਤਾ ਤੇ ਕਿ ਅੱਜ ਘਰ ਜਾ ਕੇ ਇਸ ਦੇ ਬਾਰੇ ਵਿੱਚ ਆਪਣੀ ਭੈਣ ਤੋਂ ਜ਼ਰੂਰ ਪੁੱਛਾਂਗੇ ਤੇ ਜਾਣ ਕੇ ਰਹਿਣਗੇ ਕਿ ਕੀ ਵਿੱਚ ਪਾਇਆ ਸੀ। ਸ਼ਾਮ ਜਦੋਂ ਸੱਤੇ ਭਰਾ ਘਰ ਆਏ ਤਾਂ ਦੁਬਾਰਾ ਆਪਣੀ ਭੈਣ ਦੀਆਂ ਬਹੁਤ ਤਾਰੀਫ਼ਾਂ ਕਰਦੇ ਹੋਏ ਪੁੱਛਿਆ, ਸਾਡੀ ਪਿਆਰੀ ਭੈਣ ਕਲਾ, ਰਾਤ ਦੇ ਖਾਣੇ ਵਿੱਚ ਤੂੰ ਕੀ ਕੀ ਮਿਲਾਇਆ ਸੀ? ਭੈਣ ਦੱਸਣਾ ਤਾਂ ਨਹੀਂ ਸੀ ਚਾਹੁੰਦੀ। ਉਹਨੇ ਸੋਚਿਆ ਕਿ ਸੋਚ ਰਹੀ ਸੀ ਕਿ ਜੇਕਰ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਨੇ ਉਂਗਲੀ ਕੱਟ ਗਈ ਹੈ ਤਾਂ ਫਿਰ ਉਹ ਸਾਰੇ ਭਰਾ ਬਹੁਤ ਦੁਖੀ ਹੋਣਗੇ ਤੇ ਇਸ ਲਈ ਉਸਨੇ ਕਿਹਾ, ਕੁਛ ਨਹੀਂ ਵੱਡੇ ਭਰਾ ਜੀ, ਜੋ ਰੋਜ਼ ਬਣਾਉਂਦੀ ਹਾਂ ਉਸੇ ਤਰ੍ਹਾਂ ਹੀ ਬਣਾਇਆ ਸੀ। ਉਸ ਦਾ ਵੱਡੇ ਭਰਾ ਕਹਿਣ ਲੱਗਾ, ਪਿਆਰੀ ਭੈਣ, ਤੈਨੂੰ ਅੱਜ ਦੱਸਣਾ ਹੀ ਪਵੇਗਾ। ਮੈਂ ਜਾਣਨਾ ਚਾਹੁੰਦਾ ਕਿ ਮੇਰੀ ਭੈਣ ਨੇ ਇੰਨਾ ਸਵਾਦ ਸਾਗ ਕਿਵੇਂ ਬਣਾਇਆ। ਤੈਨੂੰ ਮੇਰੀ ਸਹੁੰ ਏ ਜੇ ਤੂੰ ਨਾ ਦੱਸੇ ਤੇ ਅੱਜ ਦੱਸਣਾ ਹੀ ਪਏਗਾ। ਵੱਡਾ ਭਰਾ ਦਾ ਸਭ ਸਨਮਾਨ ਕਰਦੇ ਸੀ, ਇਸ ਲਈ ਭੈਣ ਨੇ ਵੀ ਸੱਚ ਦੱਸਣਾ ਪਿਆ। ਉਸ ਨੇ ਹੌਲੀ-ਹੌਲੀ ਸਾਰੀ ਗੱਲ ਦੱਸਦੇ ਹੋਏ ਕਿਹਾ, ਭਰਾ ਜੀ, ਬਸ ਥੋੜ੍ਹਾ ਜਿਹਾ ਆਪਣਾ ਖੂਨ ਮਿਲਾ ਦਿੱਤਾ ਸੀ ਅਤੇ ਸਵਾਦ ਜ਼ਿਆਦਾ ਕੁਛ ਨਹੀਂ ਸੀ, ਕਿਉਂਕਿ ਮੇਰੀ ਉਂਗਲੀ ਕੱਟੀ ਗਈ ਸੀ ਤੇ ਮੈਂ ਸੋਚਿਆ ਕਿ ਤੁਹਾਨੂੰ ਪਤਾ ਲੱਗੇਗਾ ਤਾਂ ਤੁਸੀਂ ਦੁਖੀ ਹੋਵੋਗੇ, ਇਸ ਲਈ ਮੈਂ ਆਪਣੇ ਖੂਨ ਨੂੰ ਜੋ ਇਸ ਵਿੱਚ ਮਿਲਾ ਦਿੱਤਾ। ਉਹਨਾਂ ਦੇ ਸਾਰੇ ਭਰਾਵਾਂ ਦੇ ਮਨ ਵਿੱਚ ਇੱਕ ਖਿਆਲ ਆਇਆ ਤੇ ਸੋਚਣ ਲੱਗੇ ਕਿ ਇਸ ਦੇ ਖੂਨ ਦੀਆਂ ਥੋੜ੍ਹੀਆਂ ਹੀ ਬੂੰਦਾਂ ਇੰਨੀਆਂ ਸਵਾਦ ਨੇ ਤੇ ਇਸ ਦਾ ਮਾਸ ਕਿੰਨਾ ਸਵਾਦ ਹੋਵੇਗਾ। ਰਾਤ ਦੇ ਖਾਣੇ ਤੋਂ ਬਾਅਦ ਸੱਤੇ ਭਰਾ ਸੌਣ ਦੇ ਲਈ ਚਲੇ ਜਾਂਦੇ ਨੇ। ਵੱਡਾ ਭਰਾ ਕਹਿਣ ਲੱਗਾ, ਭਰਾਓ, ਜੇਕਰ ਆਪਣੀ ਭੈਣ ਦਾ ਖੂਨ ਇੰਨਾ ਸਵਾਦ ਹੈ ਤਾਂ ਸੋਚੋ ਉਸ ਦੇ ਸਰੀਰ ਦਾ ਮਾਸ ਕਿੰਨਾ ਸਵਾਦ ਹੋਵੇਗਾ। ਸਭ ਨੇ ਵੱਡੇ ਭਰਾ ਦੀ ਵੀ ਹਾਂ ਵਿੱਚ ਹਾਂ ਮਿਲਾਈ ਅਤੇ ਅਗਲੇ ਦਿਨ ਸ਼ਿਕਾਰ ਦੇ ਲਈ ਸੱਤੇ ਭਰਾ ਜਾਂਦੇ ਅਤੇ ਜਾਂਦੇ ਸਮੇਂ ਭਰਾ ਨੇ ਯੋਜਨਾ ਬਣਾਈ ਕਿ ਭੈਣ ਨੂੰ ਮਾਰ ਕੇ ਉਸ ਦਾ ਮਾਸ ਬਣਾਵਾਂਗੇ ਤੇ ਖੂਬ ਸਵਾਦ ਹੋਵੇਗਾ। ਸੱਤਵੇਂ ਭਰਾ ਨੂੰ ਆਪਣੇ ਭਰਾ ਦੀ ਗੱਲ ਬਿਲਕੁਲ ਵਧੀਆ ਨਹੀਂ ਲੱਗੀ। ਉਸਨੇ ਆਪਣੀ ਭੈਣ ਨੂੰ ਬਚਾਉਣ ਦੇ ਲਈ ਬੇਚੈਨ ਹੋ ਗਿਆ। ਉਹ ਖੁੱਲ੍ਹ ਕੇ ਤਾਂ ਉਸ ਦਾ ਵਿਰੋਧ ਨਹੀਂ ਕਰ ਸਕਦਾ ਸੀ, ਕਿਉਂਕਿ ਛੇ ਭਰਾ ਇੱਕ ਪਾਸੇ ਸੀ ਤੇ ਉਹ ਇਕੱਲਾ ਹੀ ਇਕੱਤਰ ਸੀ। ਸ਼ਿਕਾਰ ਕਰਨ ਤੋਂ ਬਾਅਦ ਸਾਰੇ ਭਰਾਵਾਂ ਨੇ ਮਿਲ ਕੇ ਟਿੱਲੇ ਬਾਂਸਾਂ ਦੇ ਜੋਗੀ ਬਾਂਸ ਦੇ ਪੱਤੇ ਤੋਂ ਬਣਿਆ ਇੱਕ ਚੁਬਾਰਾ ਬਣਾਇਆ, ਜਿਹਨੂੰ ਚੰਦ ਕਹਿੰਦੇ ਸਨ। ਉਸ ਦੀ ਯੋਜਨਾ ਇਹ ਸੀ ਕਿ ਭੈਣ ਨੂੰ ਪਹਿਲਾਂ ਬਹਾਨੇ ਨਾਲ ਲੈ ਕੇ ਇੱਥੇ ਆਵਾਂਗੇ, ਫਿਰ ਤੀਰ ਮਾਰ ਕੇ ਆਪਣੀ ਭੈਣ ਦੀ ਹੱਤਿਆ ਕਰ ਦੇਵਾਂਗੇ ਤੇ ਫਿਰ ਉਸ ਨੂੰ ਸਵਾਦ ਮਾਸ ਖਾਵਾਂਗੇ। ਅਗਲੇ ਦਿਨ ਵੱਡੇ ਭਰਾ ਨੇ ਆਪਣੀ ਭੈਣ ਨੂੰ ਕਿਹਾ, ਮੇਰੀ ਪਿਆਰੀ ਭੈਣ, ਹੁਣ ਤੂੰ ਵੱਡੀ ਹੋ ਗਈ ਏਂ, ਤੇਰੀ ਸ਼ਾਦੀ ਦੇ ਲਾਇਕ ਹੋ ਗਈ ਏਂ ਤੇ ਮੈਂ ਤੇਰੇ ਲਈ ਇੱਕ ਸੁੰਦਰ ਮੁੰਡੇ ਦੀ ਤਲਾਸ਼ ਕੀਤੀ। ਅੱਜ ਆਪਾਂ ਉਹਨੂੰ ਵੇਖਣ ਜਾਵਾਂਗੇ ਤੇ ਉਸਦਾ ਘਰ ਵੀ ਵੇਖਾਂਗੇ। ਇਸ ਲਈ ਤੂੰ ਤਿਆਰ ਹੋ ਕੇ ਸਾਡੇ ਨਾਲ ਚੱਲ। ਭੈਣ ਵਿਆਹ ਦੀ ਗੱਲ ਸੁਣ ਕੇ ਬੜੀ ਖੁਸ਼ ਹੋਈ। ਤੁਰੰਤ ਤਿਆਰ ਹੋ ਕੇ ਭਰਾਵਾਂ ਦੇ ਨਾਲ ਚੱਲਣ ਲੱਗੀ। ਚੱਲਦੇ-ਚੱਲਦੇ ਜਦੋਂ ਭਰਾ ਥੱਕ ਗਏ ਤੇ ਭੈਣ ਥੱਕ ਗਈ ਤੇ ਉਹ ਬੜੇ ਹੀ ਵੱਡੇ ਭਰਾ ਨੂੰ ਪੁੱਛਣ ਲੱਗੀ, ਭਰਾ ਜੀ, ਮੇਰਾ ਸਸੁਰਾਲ ਹੁਣ ਕਿੰਨੀ ਕੁ ਦੂਰ ਹੈ? ਤਾਂ ਵੱਡਾ ਭਰਾ ਬੋਲਿਆ, ਬਸ ਹੁਣ ਕੁਛ ਦੇਰ ਤੱਕ ਪਹੁੰਚਣ ਵਾਲੇ ਹਾਂ। ਅਤੇ ਵੱਡਾ ਭਰਾ ਬੋਲਿਆ, ਉਹ ਦੇਖ ਭੈਣ, ਦੂਰ ਤੋਂ ਹੀ ਦਿਖਾਈ ਦੇ ਰਿਹਾ ਹੈ ਤਿੱਲੇ ਦੇ ਬਣੇ ਚੰਦ ਨੂੰ ਦੇਖ। ਤੇ ਦੇਖਦੇ ਹੋਏ ਭਰਾ ਬੋਲਿਆ, ਉਹ ਦੇਖ ਮੇਰੀ ਪਿਆਰੀ ਭੈਣ, ਤੇਰਾ ਸਸੁਰਾਲ, ਇੱਥੇ ਤੂੰ ਰਾਜ ਕਰੇਂਗੀ। ਇਹ ਸੁਣ ਕੇ ਭੈਣ ਖੁਸ਼ ਹੋ ਉੱਠੀ ਅਤੇ ਚੰਦ 'ਤੇ ਪਹੁੰਚਦਿਆਂ ਹੀ ਵੱਡੇ ਭਰਾ ਨੇ ਆਪਣੇ ਛੋਟੇ ਭਰਾਵਾਂ ਨੂੰ ਆਪਣੀ ਭੈਣ ਨੂੰ ਚੰਦ 'ਤੇ ਖੜ੍ਹੀ ਕਰਕੇ ਉਸ ਨੂੰ ਰੱਸੀ ਨਾਲ ਖੰਭੇ ਦੇ ਨਾਲ ਬੰਨ੍ਹਣ ਦਾ ਆਦੇਸ਼ ਦਿੱਤਾ। ਸਾਰੇ ਭਰਾ ਮਿਲ ਕੇ ਜੁਲ ਕੇ ਫੁਰਤੀ ਨਾਲ ਭੈਣ ਨੂੰ ਬੰਨ੍ਹਣ ਲੱਗੇ। ਭੈਣ ਸਾਫ਼ ਹੈ ਕਿ ਆਪਣੇ ਸਾਰੇ ਭਰਾਵਾਂ ਨੂੰ ਹਤਿਆਰੇ ਦੇ ਰੂਪ ਵਿੱਚ ਦੇਖ ਕੇ ਭੈਣ ਦਾ ਹਿਰਦੇ ਹਾਹਾਕਾਰ ਕਰਨ ਲੱਗਾ। ਉਹ ਈਸ਼ਵਰ ਨੂੰ ਯਾਦ ਕਰਦੇ ਹੋਏ ਕਹਿਣ ਲੱਗੀ, ਈਸ਼ਵਰ, ਤੂੰ ਹੀ ਏਂ ਮੇਰਾ ਸਹਾਰਾ, ਮੇਰੇ ਨਾਲ ਹੋ ਭਰਾ ਮੇਰੀ ਹੱਤਿਆ ਕਰਨਾ ਚਾਹੁੰਦੇ ਹਨ। ਇਸ ਵਿੱਚ ਇੱਕ ਵੀ ਐਵੇਂ ਨਹੀਂ ਜਿਸ ਦੇ ਦਿਲ ਵਿੱਚ ਮੇਰੇ ਲਈ ਦਇਆ ਤੇ ਪ੍ਰੇਮ ਹੋਵੇ। ਆਪਣੀ ਭੈਣ ਦੀਆਂ ਗੱਲਾਂ ਸੱਤਵੇਂ ਭਰਾ ਨੂੰ ਦਇਆ ਆ ਗਈ। ਭੈਣ ਦੀ
ਸਭ ਤੋਂ ਪਹਿਲਾਂ ਵੱਡੇ ਭਰਾ ਨੇ ਧਨੁਸ਼ ਲੈ ਕੇ ਜਦੋਂ ਆਪਣੀ ਭੈਣ ਦੇ ਵਾਰ ਕਰਨ ਲੱਗਾ ਤਾਂ ਭੈਣ ਭਰਾ ਦੇ ਸਾਹਮਣੇ ਹੱਥ ਜੋੜ ਕੇ ਰੋਂਦੀ ਹੋਈ ਕਹਿਣ ਲੱਗੀ, ਮਾਰੋ ਮਾਰੋ ਭਈਆ ਛਾਤੀ ਮੈਂ ਲਕਸ਼ ਕਰਕੇ, ਮਾਰੋ ਮਾਰੋ ਭਈਆ ਛਾਤੀ ਮੈਂ ਲਕਸ਼ ਕਰਕੇ, ਤੁਮਾਰਾ ਤੀਰ ਤੁਮਾਰੇ ਧਨੁਸ਼ ਜੰਗਲ ਕੋ ਜਾਏਂਗੇ, ਭਈਆ ਮਾਰੋ ਮਾਰੋ ਮੇਰੀ ਛਾਤੀ ਮੈਂ ਲਕਸ਼ ਕਰਕੇ, ਮਾਰੋ ਛਾਤੀ ਮੈਂ ਲਕਸ਼ ਕਰਕੇ, ਛਾਤੀ ਮੈਂ ਲਕਸ਼ ਕਰਕੇ। ਭਰਾ ਨੇ ਕਠੋਰਤਾ ਦਿਖਾਉਂਦੇ ਹੋਏ ਤੀਰ ਚਲਾਇਆ, ਪਰ ਉਸ ਦਾ ਨਿਸ਼ਾਨਾ ਜੋ ਪੱਕਾ ਸੀ, ਪਰ ਅੱਜ ਫੇਲ ਹੋ ਗਿਆ। ਉਸ ਤੋਂ ਬਾਅਦ ਹੁਣ ਦੂਸਰੇ ਇਹ ਭਰਾ ਤੀਰ ਮਾਰਨ ਲਈ ਤਿਆਰ ਹੋਏ। ਭੈਣ ਨੇ ਉਹਨਾਂ ਦੇ ਅੱਗੇ ਵੀ ਹੱਥ ਜੋੜ ਕੇ ਉਹੀ ਰੋਂਦੀ ਹੋਈ ਕਹਿਣ ਲੱਗੀ। ਉਹਨਾਂ ਦਾ ਵੀ ਨਿਸ਼ਾਨਾ ਫਿਰ ਚੁੱਕ ਗਿਆ। ਇਸੇ ਤਰ੍ਹਾਂ ਸਾਰੇ ਭਰਾਵਾਂ ਨੇ ਵਾਰੀ-ਵਾਰੀ ਭੈਣ ਦੀ ਛਾਤੀ ਨੂੰ ਲਕਸ਼ ਕਰਕੇ ਤੀਰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਭੈਣ ਦੇ ਇਹ ਗੀਤ ਵਾਰ-ਵਾਰ ਬੋਲਦੀ ਰਹੀ। ਜਦੋਂ ਸੱਤਵੇਂ ਭਰਾ ਦੀ ਵਾਰੀ ਸੀ ਤੇ ਛੇਵੇਂ ਭਰਾ ਛੇ ਭਰਾ ਉਹਨੂੰ ਕਹਿਣ ਲੱਗੇ ਕਿ ਤੂੰ ਪੂਰੀ ਤਾਕਤ ਨਾਲ ਤੀਰ ਚਲਾਈਂ ਅਤੇ ਭੈਣ ਨੂੰ ਢੇਰ ਕਰ ਦੀਂ। ਜੇਕਰ ਤੇਰਾ ਨਿਸ਼ਾਨਾ ਨਾ ਲੱਗਾ ਤਾਂ ਤੈਨੂੰ ਅਸੀਂ ਜਿੰਦਾ ਨਹੀਂ ਛੱਡਾਂਗੇ, ਅਸੀਂ ਤੈਨੂੰ ਮਾਰ ਦੇਵਾਂਗੇ। ਭੈਣ ਨੇ ਛੋਟੇ ਭਰਾ ਦੀ ਜਾਨ ਖਤਰੇ ਵਿੱਚ ਨਹੀਂ ਸੀ ਕਰਨਾ ਚਾਹੁੰਦੀ। ਆਪਣੇ ਛੋਟੇ ਭਰਾ ਨੂੰ ਬਚਾਉਣ ਦੇ ਲਈ ਨਿਸ਼ਚਿਤ ਕੀਤਾ ਕਿ ਮੈਂ ਪਰਮਾਤਮਾ ਪ੍ਰਾਰਥਨਾ ਕਰਨ ਲੱਗੀ ਕਿ ਈਸ਼ਵਰ, ਮੇਰਾ ਭਰਾ ਦਾ ਤੀਰ ਮੇਰੀ ਛਾਤੀ ਵਿੱਚ ਮਾਰਨ ਲਈ ਸਫਲ ਹੋ ਜਾਵੇ। ਛਾਤੀ ਵਿੱਚ ਲਕਸ਼ ਕਰਕੇ ਭਰਾ, ਛਾਤੀ ਮੇਂ ਲਕਸ਼ ਕਰਕੇ, ਤੀਰ ਤੇਰਾ ਮੇਰੀ ਛਾਤੀ ਵਿੱਚ ਜਾਏ। ਫਿਰ ਉਹੀ ਗੀਤ, ਮਾਰੋ ਮਾਰੋ ਭਈਆ ਛਾਤੀ ਮੇਂ ਲਕਸ਼ ਕਰਕੇ। ਲਕਸ਼ ਕਰਕੇ ਛੋਟਾ ਭਰਾ ਦਾ ਤੀਰ ਉਸ ਦੀ ਛਾਤੀ ਵਿੱਚ ਵੱਜ ਗਿਆ ਅਤੇ ਉਹ ਤੜਫ ਕੇ ਉੱਠੀ। ਕੁਝ ਦੇਰ ਤੜਫਣ ਤੋਂ ਬਾਅਦ ਉਹ ਮਰ ਗਈ ਅਤੇ ਉਹਨਾਂ ਭਰਾਵਾਂ ਦੀ ਯੋਜਨਾ ਕੰਮ ਕਰ ਗਈ। ਭਰਾਵਾਂ ਨੂੰ ਸੱਤਾਂ ਨੇ ਮਿਲ ਕੇ ਭੈਣ ਦੇ ਸਰੀਰ ਨੂੰ ਥੱਲੇ ਉਤਾਰਿਆ ਤੇ ਉਹਨੂੰ ਬੋਟੀ-ਬੋਟੀ ਕੱਟ ਦਿੱਤਾ। ਵੱਡਾ ਭਰਾ ਸੱਤਵੇਂ ਭਰਾ ਨੂੰ ਜੰਗਲ ਵਿੱਚ ਲੱਕੜੀ ਤੇ ਪਾਣੀ ਲੈਣ ਲਈ ਭੇਜਦਾ ਹੈ ਤੇ ਛੋਟਾ ਭਰਾ ਪਾਣੀ ਵੀ ਤੇ ਲੱਕੜੀ ਦੇ ਲੈਣ ਦੇ ਨਾਲ ਨਾਲ ਕੁਝ ਮਛਲੀਆਂ ਤੇ ਕੀੜੇ ਵੀ ਲੈ ਆਇਆ। ਉਸ ਦੇ ਅੰਦਰ ਹੀ ਅੰਦਰ ਬਹੁਤ ਦੁਖੀ ਸੀ। ਉਸ ਦੇ ਭਰਾ ਭੈਣ ਦਾ ਮਾਸ ਬੜੇ ਚਾਅ ਨਾਲ ਪਕਾਉਂਦੇ ਰਹੇ। ਉਹ ਆਪਣੀ ਪਿਆਰੀ ਭੈਣ ਦਾ ਮਾਸ ਨਹੀਂ ਖਾ ਸਕਿਆ। ਜੇਕਰ ਨਾ ਖਾਏਗਾ ਤਾਂ ਦੂਸਰੇ ਭਰਾ ਉਹਨਾਂ ਨੂੰ ਗਾਲ੍ਹਾਂ ਦੇਣਗੇ। ਉਸਨੇ ਮਾਸ ਬਣਾਉਂਦੇ ਸਮੇਂ ਚੋਰੀ ਨਾਲ ਆਪਣੇ ਮਛਲੀਆਂ ਤੇ ਕੇਕੜੇ ਵੀ ਅੱਗ ਵਿੱਚ ਸੁੱਟ ਦਿੱਤੇ ਅਤੇ ਆਪਣੇ ਖਾਣ ਦਾ ਜੁਗਾੜ ਕਰ ਲਿਆ। ਚਾਵਲ ਅਤੇ ਮਾਸ ਤਿਆਰ ਹੋ ਗਏ। ਜ਼ਮੀਨ 'ਤੇ ਕੇਲੇ ਦੇ ਪੱਤੇ ਵਿਛਾ ਕੇ ਉਸ ਨੇ ਸਭ ਲਈ ਖਾਣਾ ਪਰੋਸਿਆ ਗਿਆ। ਜਿਹੜਾ ਛੋਟਾ ਭਾਈ ਨੇ ਬੈਠਣ ਤੋਂ ਪਹਿਲਾਂ ਹੀ ਉਸ ਸਥਾਨ 'ਤੇ ਇੱਕ ਛੋਟਾ ਜਿਹਾ ਟੋਇਆ ਕੱਢ ਲਿਆ ਸੀ। ਉਸ ਨੇ ਆਪਣੀ ਭੈਣ ਦਾ ਮਾਸ ਉਸ ਟੋਏ ਵਿੱਚ ਸੁੱਟ ਦਿੱਤਾ ਅਤੇ ਮਛਲੀਆਂ ਅਤੇ ਜਿਹੜੇ ਕੇਕੜੇ ਸੀ ਉਹ ਖਾਣ ਲੱਗ ਗਿਆ। ਜਿਹੜੇ ਬਾਕੀ ਛੇ ਭਰਾ ਸੀ, ਉਹ ਆਪਣੀ ਭੈਣ ਦੀਆਂ ਹੱਡੀਆਂ ਨੂੰ ਚਬਾਉਣ ਲੱਗੇ। ਛੋਟੇ ਭਰਾ ਨੇ ਕੀੜੇ ਚਬਾਉਣ ਲੱਗਾ। ਜਦੋਂ ਸਾਰਿਆਂ ਨੇ ਭੈਣ ਦਾ ਸਰੀਰ ਨੂੰ ਸਵਾਦ ਮਾਸ ਖਾ ਕੇ ਆਪਣਾ ਪੇਟ ਭਰ ਲਿਆ ਤੇ ਵੱਡਾ ਭਰਾ ਨੇ ਸੱਤਵੇਂ ਭਰਾ ਨੂੰ ਕਿਹਾ ਕਿ ਜੂਠ ਨੂੰ ਸਾਫ਼ ਕਰ ਦੇ। ਉਸ ਨੇ ਆਪਣੀ ਭੈਣ ਦੀਆਂ ਬਚੀਆਂ ਹੋਈਆਂ ਹੱਡੀਆਂ ਅਤੇ ਸਰੀਰ ਨੂੰ ਜਿਹੜਾ ਬਾਕੀ ਭਾਗ ਸੀ, ਜਿਹੜਾ ਵੀ ਖੂਨ, ਪੰਜਾ, ਨੱਕ, ਕੰਨ ਮਿੱਟੀ ਦੇ ਵਿੱਚ ਦੱਬ ਕੇ ਦਿੱਤਾ ਅਤੇ ਉਸ ਥਾਂ 'ਤੇ ਬਾਂਸ ਦਾ ਇੱਕ ਪੌਦਾ ਲਗਾਇਆ। ਹੌਲੀ-ਹੌਲੀ ਉਹ ਬਾਂਸਾਂ ਦਾ ਝੁਰਮਟ ਬਣ ਗਿਆ। ਇੱਕ ਵਾਰ ਇੱਕ ਸੰਤ ਆਇਆ। ਉਹ ਬਾਂਸਾਂ ਦੇ ਵਿੱਚ ਜਾ ਕੇ ਮਲ ਤਿਆਗ ਕਰਨ ਲੱਗਾ ਤੇ ਉਸੇ ਸਮੇਂ ਆਕਾਸ਼ਬਾਣੀ ਹੋਈ। ਸੰਤ ਦੁਰਭ ਆ ਰਹੀ ਸੀ। ਵਾਰ-ਵਾਰ ਆਕਾਸ਼ਬਾਣੀ ਸੁਣਾਈ ਦੇ ਰਹੀ ਸੀ। ਸੰਤ ਨੇ ਝਟਪਟ ਹੀ ਸਥਾਨ ਨੂੰ ਸਾਫ਼ ਕਰ ਦਿੱਤਾ ਅਤੇ ਉਹਨਾਂ ਬਾਂਸਾਂ ਦੇ ਝੁੰਡ ਵਿੱਚੋਂ ਇੱਕ ਇੱਕ ਬਾਂਸ ਕੱਟ ਕੇ ਲਿਆਇਆ ਅਤੇ ਆਪਣੇ ਨਾਲ ਲੈ ਗਿਆ।
ਤੇ ਉਹ ਉਹਨੂੰ ਕੱਟ ਕੇ ਬਹੁਤ ਸੋਹਣੀ ਬਾਂਸਰੀ ਬਣਾ ਲਈ। ਉਹ ਵਜਾ ਵਜਾ ਕੇ ਲੋਕਾਂ ਦੇ ਘਰਾਂ ਵਿੱਚੋਂ ਮੰਗਣ ਲੱਗ ਗਿਆ। ਉਸ ਦੇ ਬਦਲੇ ਉਸ ਨੂੰ ਖੂਬ ਸਾਰੇ ਉਪਦੇਸ਼ ਵੀ ਦਿੰਦਾ ਸੀ। ਤੇ ਇੱਕ ਦਿਨ ਦੀ ਗੱਲ ਹੈ, ਸੰਤ ਮੰਗਣ ਲਈ ਉਸੇ ਪਿੰਡ ਪਹੁੰਚ ਗਿਆ ਜਿੱਥੇ ਉਹ ਸਾਰੇ ਭਾਈ ਰਹਿੰਦੇ ਸਨ। ਉਹ ਸਭ ਤੋਂ ਪਹਿਲਾਂ ਵੱਡੇ ਭਰਾ ਦੇ ਘਰ ਚੱਲਿਆ ਤੇ ਵੱਡੇ ਭਰਾ ਦਾ ਉਦੋਂ ਵਿਆਹ ਹੋ ਗਿਆ ਸੀ ਤੇ ਬਾਕੀ ਛੇਆਂ ਭਰਾਵਾਂ ਦੇ ਵਿਆਹ ਹੋ ਗਏ ਸਨ। ਜਿਹੜਾ ਸੱਤਵਾਂ ਭਰਾ ਸੀ, ਉਹ ਕੁਆਰਾ ਸੀ। ਉਹ ਜਦੋਂ ਵੱਡੇ ਭਰਾ ਦੇ ਵਿਹੜੇ ਕਦਮ ਰੱਖਿਆ ਸੰਤ ਨੇ, ਤੇ ਜਿਹੜੀ ਬਾਂਸਰੀ ਬਣਾਈ ਹੋਈ ਸੀ, ਉਹ ਬੋਲਣ ਲੱਗੀ, "ਬਾਜੇ ਰੇ ਬਾਜੇ ਨਹੀਂ ਬਾਜੇ ਰੇ ਬਾਂਸਰੀ, ਯਹ ਦੁਸ਼ਮਣ ਸਬਸੇ ਬੜਾ, ਬੜਾ ਭਾਈ ਕੇ ਘਰ ਨਹੀਂ ਬਜਨਾ ਬਾਂਸਰੀ, ਦਇਆ ਪ੍ਰੇਮ ਸਭ ਛੋੜ ਕਰ ਰਿਸ਼ਤੇ ਮੇਂ ਯਹੀ ਦਾਗ ਲਗਾਇਆ ਹੈ, ਨਹੀਂ ਬਾਜੇ ਰੇ ਬਾਂਸਰੀ ਯਹੀ ਦੁਸ਼ਮਣ ਸਭ ਨੇ ਬੜਾ।" ਇਸ ਲਈ ਉਸ ਨੇ ਭਰਾ ਨੇ ਆਪਣੇ ਘਰ ਵਾਲੀ ਨੂੰ ਕਿਹਾ ਕਿ ਇਸ ਸੰਤ ਨੂੰ ਕੁਛ ਦੇ ਕੇ ਭੇਜ ਦੇ। ਇਸ ਤਰ੍ਹਾਂ ਉਸ ਦੇ ਬਾਕੀ ਪੰਜਾਂ ਭਰਾਵਾਂ ਨੇ ਘਰੇ ਜਾਂਦਿਆਂ ਹੀ ਸੰਤ ਦੀ ਬਾਂਸਰੀ ਵਜਾਉਣ 'ਤੇ ਬਾਂਸਰੀ ਫਿਰ ਉਹ ਬੋਲਦੀ ਹੈ। ਉਹ ਵੀ ਭਰਾ ਐਵੇਂ ਹੀ ਆਂਹਦੀਆਂ ਹੈ ਘਰ ਵਾਲੀਆਂ ਨੂੰ ਕਿ ਕੁਛ ਦਿਓ ਤੇ ਇਹਨੂੰ ਭੇਜੋ। ਉਹ ਸਾਰੇ ਡਰ ਜਾਂਦੇ ਨੇ ਥੋੜ੍ਹੇ ਜਿਹੇ ਕਿ ਸਾਡੀ ਕਿਤੇ ਪੋਲ ਨਾ ਖੁੱਲ੍ਹ ਜਾਵੇ, ਇਹਨਾਂ ਨੇ ਅੱਜ ਭੈਣ ਦਾ ਕਤਲ ਕੀਤਾ। ਫਿਰ ਹੌਲੀ ਹੌਲੀ ਜਦੋਂ ਅਖੀਰ 'ਤੇ ਛੋਟੇ ਭਰਾ ਦੇ ਘਰੇ ਜਾਂਦੀ ਹੈ ਤੇ ਫਿਰ ਉਹ ਬਾਂਸਰੀ ਬੋਲਦੀ ਹੈ, "ਬਾਜੋ ਰੇ ਬਾਜ ਮੇਰੀ ਭਈਆ ਪਿਆਰੇ ਕੇ ਘਰ ਬਾਜੋ, ਬਾਜੋ ਰੇ ਬਾਜ ਬਾਂਸਰੀ ਮੇਰੇ ਪਿਆਰੇ।" ਉਹ ਸੰਤ ਵਧੀਆ ਜਿਹਾ ਗੀਤ ਸੁਣਾਉਂਦਾ ਹੈ ਤੇ ਭਰਾ ਨੂੰ, ਉਹਦੇ ਭਰਾ ਦਾ ਸੰਤ ਨੂੰ ਅੰਦਰ ਬਿਠਾਉਂਦਾ ਹੈ ਤੇ ਵਾਧੂ ਸਨਮਾਨ ਕਰਦਾ ਹੈ ਤੇ ਫਿਰ ਉਹ ਇਹ ਬਾਂਸਰੀ ਦੀ ਚਰਚਾ ਛਿੜਦੀ ਹੈ ਤੇ ਫਿਰ ਉਹ ਦੱਸਦਾ ਹੈ ਕਿ ਬਾਂਸਰੀ ਆਪ ਜੀ ਨੂੰ ਕਿੱਥੋਂ ਲਈ ਸੀ ਤੇ ਫਿਰ ਉਹ ਉਹਨੂੰ ਸਾਰੀ ਕਹਾਣੀ ਸੰਤ ਵੀ ਦੱਸਦਾ ਹੈ ਤੇ ਉਹ ਉਹਦਾ ਵੱਡਾ ਭਰਾ ਮੰਗਦਾ ਹੈ ਕਿ ਇਹ ਮੈਨੂੰ ਦੇ ਦੇ ਤੇ ਉਹ ਦੇ ਦਿੰਦਾ ਹੈ ਉਹਨੇ ਸਾਰੀ। ਤੇ ਫਿਰ ਉਹ ਜਿਹੜਾ ਭਰਾ ਹੁੰਦਾ ਹੈ, ਉਹ ਆਪਣੇ ਘਰ ਦੀ ਸਫਾਈ, ਸਾਫ਼ ਸੁਥਰੇ ਬਿਸਤਰੇ ਤੇ ਆਪਣੇ ਸਿਰਹਾਣੇ ਦੀ ਵੱਲ ਧੂਪ ਬੱਤੀ ਕਰਕੇ ਤੇ ਉਹ ਸਾਹਮਣੇ ਰੱਖ ਦਿੰਦਾ। ਫਿਰ ਥੋੜ੍ਹੇ ਦਿਨਾਂ ਬਾਅਦ ਉਹਦੇ ਭਰਾ ਨੂੰ ਘਰ ਵਿੱਚ ਕਾਫੀ ਪਰਿਵਰਤਨ ਦਿਸਣ ਲੱਗ ਜਾਂਦੇ ਹਨ ਕਿ ਜਦੋਂ ਘਰ ਤੋਂ ਬਾਹਰ ਜਾਂਦਾ ਹੈ ਕੰਮ ਵਾਸਤੇ, ਆਉਂਦਿਆਂ ਨੂੰ ਘਰ ਦੇ ਬਿਲਕੁਲ ਸਾਫ਼ ਸੁਥਰਾ ਹੁੰਦਾ ਹੈ ਤੇ ਸਾਰੇ ਕੰਮ ਕਾਜ ਹੋਏ ਹੁੰਦੇ ਨੇ। ਉਹ ਵੇਖ ਕੇ ਬੜਾ ਹੈਰਾਨ ਰਹਿੰਦਾ ਤੇ ਫਿਰ ਉਹ ਆਪਣੀ ਜਿਹੜੀ ਵੱਡੇ ਭਰਾਵਾਂ ਦੀਆਂ ਘਰ ਵਾਲੀਆਂ ਕੋਲ ਜਾਂਦਾ ਹੈ, ਭਾਬੀਆਂ ਕੋਲ, ਤੇ ਕਹਿੰਦਾ ਹੈ ਕਿ ਭਾਬੀ, ਤੁਸੀਂ ਮੇਰੇ ਘਰ ਦੀ ਸਾਫ਼ ਸਫਾਈ ਕਰਕੇ ਆਉਂਦੇ ਹੋ ਤੇ ਜਦੋਂ ਮੈਂ ਕੰਮ 'ਤੇ ਜਾਂਦਾ ਹਾਂ। ਉਹਦੀਆਂ ਭਾਬੀਆਂ ਕਹਿੰਦੀਆਂ ਨੇ, ਸਾਨੂੰ ਤਾਂ ਆਪਣੇ ਕੰਮਾਂ ਤੋਂ ਵਿਹਲ ਨਹੀਂ, ਅਸੀਂ ਕਿੱਥੋਂ ਤੇਰੇ ਘਰ ਦਾ ਕੰਮ ਕਰਦਾ ਹਾਂ। ਤੇ ਫਿਰ ਉਹ ਘਰ ਆ ਜਾਂਦਾ ਹੈ ਤੇ ਫਿਰ ਉਹ ਇੱਕ ਦਿਨ ਸੋਚਦਾ ਹੈ ਕਿ ਅੱਜ ਕੰਮ 'ਤੇ ਨਹੀਂ ਜਾਵਾਂਗਾ ਤੇ ਚੋਰੀ ਚੋਰੀ ਦੇਖਾਂਗਾ ਮੇਰੇ ਘਰ ਦਾ ਕੰਮ ਕੌਣ ਕਰਦਾ ਹੈ। ਤੇ ਉਹ ਇੱਕ ਕੋਨੇ ਵਿੱਚ ਛਿਪ ਕੇ ਬਹਿ ਜਾਂਦਾ ਹੈ ਆਪਦੇ ਘਰ ਦੇ। ਜਦੋਂ ਬਹਿ ਜਾਂਦਾ ਹੈ ਤੇ ਫਿਰ ਦੇਖਦਾ ਹੈ ਕਿ ਥੋੜ੍ਹੇ ਟਾਈਮ ਬਾਅਦ ਹੀ ਉਹ ਬਾਂਸਰੀ ਵਿੱਚੋਂ ਇੱਕ ਉਹਦੀ ਭੈਣ ਦੀ ਸ਼ਕਲ ਵਰਗੀ ਨਿਕਲਦੀ ਹੈ ਤੇ ਕੁੜੀ ਸਾਰਾ ਘਰ ਦਾ ਕੰਮ ਕਰ ਦਿੰਦੀ ਹੈ, ਸਾਫ਼ ਸਫਾਈ ਕਰ ਦਿੰਦੀ ਹੈ। ਤੇ ਫਿਰ ਉਹ ਉਹਨੂੰ ਉਹ ਸਾਰੀ ਗੱਲ ਆਪਣੀ ਭਾਬੀ ਨੂੰ ਜਾ ਕੇ ਦੱਸਦਾ ਹੈ ਤੇ ਉਹਦੀ ਭਾਬੀ ਕਹਿੰਦੀ ਹੈ ਕਿ ਜਦੋਂ ਕੁੜੀ ਬਾਹਰ ਆ ਜਾਵੇ ਨਾ ਬਾਂਸਰੀ ਤੇ ਬਾਂਸਰੀ ਨੂੰ ਅੱਗ ਵਿੱਚ ਸੁੱਟ ਦੀਂ ਤੇ ਉਹ ਕੁੜੀ ਦੇ ਤੁਲਸੀ ਦਾ ਪਾਣੀ ਪਾ ਦੀਂ, ਜਲ ਪਾ ਕੇ ਉਸ ਨੂੰ ਉੱਤੇ। ਤੇ ਉਹ ਕਹਿੰਦਾ ਹੈ, ਚੱਲ ਠੀਕ ਹੈ। ਉਹ ਅਗਲੇ ਦਿਨ ਫਿਰ ਉਵੇਂ ਹੀ ਕਰਦਾ ਹੈ ਤੇ ਜਦੋਂ ਕੁੜੀ ਬਾਹਰ ਆਉਂਦੀ ਹੈ ਤਾਂ ਉਹ ਬਾਂਸਰੀ ਨੂੰ ਅੱਗ ਵਿੱਚ ਸੁੱਟ ਦਿੰਦਾ ਹੈ ਤੇ ਉਹ ਜਿਹੜੀ ਕੁੜੀ ਹੁੰਦੀ ਹੈ, ਉਹਦੇ ਉੱਤੇ ਤੁਲਸੀ ਦਾ ਪਾਣੀ ਪਾ ਦਿੰਦਾ ਹੈ। ਫਿਰ ਜਦੋਂ ਮਿਲਦਾ ਹੈ ਤਾਂ ਆਪਣੀ ਭੈਣ ਨੂੰ ਗਲ ਲੱਗ ਕੇ ਮਿਲਦਾ ਹੈ। ਫਿਰ ਉਹ ਦੋਵੇਂ ਭੈਣ ਭਰਾ ਬੜੇ ਪਿਆਰ ਨਾਲ ਘਰ ਵਿੱਚ ਰਹਿਣ ਲੱਗ ਪੈਂਦੇ ਹਨ ਤੇ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰਦੇ ਨੇ। ਦੋਸਤੋ, ਆਪਾਂ ਨੂੰ ਇਸ ਕਹਾਣੀ ਤੋਂ ਇਹ ਸ਼ਿਕਸ਼ਾ ਮਿਲਦੀ ਹੈ ਕਿ ਆਪਾਂ ਨੂੰ ਕਿ ਕੋਈ ਮਤਲਬ ਤੋਂ ਬਿਨਾਂ ਰਿਸ਼ਤੇ ਨੂੰ ਬਣਾਈ ਰੱਖਣਾ ਚਾਹੀਦਾ ਹੈ ਪਿਆਰ ਦੇ ਨਾਲ, ਤੇ ਜਿਹੜੇ ਰਿਸ਼ਤਿਆਂ ਨੂੰ ਖਤਮ ਕਰਨ ਵਾਲੇ ਹੁੰਦੇ ਨੇ, ਕਾਤਲ ਕਰਨ ਵਾਲੇ ਹੁੰਦੇ ਨੇ, ਉਹ ਕਦੇ ਵੀ ਲੁਕੇ ਨਹੀਂ ਰਹਿੰਦੇ। ਤੇ ਵੀਡੀਓ ਜੋ ਵਧੀਆ ਲੱਗੀ ਤਾਂ ਕਹਾਣੀ ਬਹੁਤ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਇਸ ਦੀ ਪੂਰੀ ਜਾਣ ਲੈਣੀ ਚਾਹੁੰਦੇ ਜੇ ਤਾਂ ਕਹਾਣੀ ਲਿਖੀ ਕਿੱਥੇ ਹੈਗੀ ਏ ਤੇ ਕਿਸੇ ਨੇ ਵੇਖਣ ਅਜੇ ਵੀ ਇਹ ਰੁੱਖ ਸਭ ਕੁਝ ਹੈਗਾ, ਤੇ ਕਮੈਂਟ ਕਰਕੇ ਦੱਸ ਦਿਓ, ਆਪਾਂ ਤੁਹਾਨੂੰ ਉਹ ਸਾਰੀ ਜਾਣਕਾਰੀ ਵੀ ਫਿਰ ਦੇ ਦਾਂਗੇ। ਬਿਲਕੁਲ ਸੱਚੀ ਘਟਨਾ ਹੈ। ਕਮੈਂਟ ਬਾਕਸ ਵਿੱਚ ਆਪ ਜੀ ਦੀ ਰਾਏ ਜ਼ਰੂਰ ਦਿਓ ਜੇ ਤੁਹਾਨੂੰ ਕੀ ਲੱਗਦਾ ਹੈ, ਤੇ ਤੁਸੀਂ ਲਾਈਕ ਵੀ ਜ਼ਰੂਰ ਦਿਓ ਇਸ ਵੀਡੀਓ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋ, ਤਾਂ ਤੁਹਾਨੂੰ ਪਤਾ ਲੱਗ ਜਾਵੇਗਾ ਸ਼ੇਅਰ ਕਰਨ ਤੋਂ ਕੀ ਕਰਨਾ ਚਾਹੀਦਾ, ਕੀ ਨਹੀਂ। ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਦਿਓ। ਧੰਨਵਾਦ ਜੀ। ਤੁਹਾਨੂੰ ਸ਼ੇਅਰ ਕਰਨ ਤੋਂ ਇਹ ਜ਼ਰੂਰ ਪਤਾ ਲੱਗ ਜਾਏਗਾ ਕਿ ਹਾਂ, ਇਹ ਕਹਾਣੀ ਸੱਚੀ ਹੈ ਕਿ ਨਹੀਂ। ਧੰਨਵਾਦ।